ਕਰ ਆਈ ਮੈਂ ਆਪਣੇ ਮੁੰਡੇ ਨੂੰ ਹੁਣ।
ਤੇ ਜੱਜ ਨਹੀਂ ਲੱਗਾ ਮੇਰੇ ਤੇ?
ਤੇ ਜੱਜ ਨਹੀਂ ਲੱਗਾ, ਤੂੰ ਵੀ ਮੇਰੇ ਤੇ ਜੱਜ ਨਹੀਂ ਲੱਗੀ ਏਡੀ।
ਆਹ ਤੁਹਾਡੇ ਕਰਤੂਤਾਂ ਦੇ ਮੈਂ ਸਾਰੇ ਪਰਦੇ ਪਾਉਂਦੀ ਨਹੀਂ, ਹੁਣ ਨੀ ਮੈਂ ਪਰਦੇ ਪਾਉਣੇ।
ਤੇ ਕੀਤਾ ਵੀ ਕੀ ਜਿਹੜੇ ਪਰਦੇ ਪਾਉਂਦੀ ਤੂੰ?
ਕਿਉਂ ਕੋਈ ਪਤਾ ਸਾਰਾ ਕੁਛ ਤੁਸੀਂ ਕੀਤਾ ਵਾ, ਮੈਨੂੰ ਪਤਾ ਵਾ।
ਪਤਾ ਵਾ?
ਆਹੋ, ਆਹ ਕ- ਉਹ ਕੱਢ ਉਹਨੂੰ ਬਾਹਰ, ਮੈਨੂੰ ਸਾਰੇ ਕਰਤੂਤਾਂ ਦਾ ਨਹੀਂ।
ਕਾਹਦਾ ਪਤਾ ਵਾ?
ਮੈਂ ਤਾਂ ਉਦੋਂ ਆਈ ਨਾ, ਮੈਂ ਸਭ ਕੁਛ ਕਹਿ ਕੇ ਨਹੀਂ ਗਈ। ਮੈਂ ਕਿਹਾ ਚੱਲ ਕੀ ਕਹਿਣਾ ਵਾ ਵੀ ਨਵੀਂ ਨਵੀਂ, ਹੁਣ ਸਾਰੇ ਕਰਤੂਤਾਂ ਮੈਂ ਦੱਸਦੀ ਆ ਉਹਨੂੰ।
ਘੱਟ ਤੇ ਤੂੰ ਵੀ ਨਹੀਂ ਕਰਨ ਵਾਲੀ, ਪਰ ਪਹਿਰੇਦਾਰੀ ਅਸੀਂ ਰੱਖੀ ਸੀ ਮਾਂ ਪੁੱਤਾਂ ਨੇ।
ਆਹੋ, ਤੇ ਕਾਹਦੀ ਪਹਿਰੇ ਦਾ ਰੱਖੀ ਤੁਸੀਂ?
ਨਹੀਂ ਤੇ
ਉਹ ਕੁੜੀ ਮੇਰੀ ਵਿਚਾਰੀ ਆਈ ਚਾਈ ਚਾਈ ਵੀ ਮੈਂ ਜਾ ਕੇ ਭਾਬੀ ਵੇਖਣੀ, ਭਾਬੀ ਵੇਖਣੀ, ਤੇ ਅੱਗੋਂ ਉਹਨੂੰ ਨਾ ਚਾਹ ਨਾ ਘੁੱਟ ਉਦਾਂ ਹੀ ਉਹਨੂੰ ਭੇਜ ਦਿੱਤਾ।
ਨੀ ਕੁੜੀ ਵੀ ਤੇਰੇ ਵਰਗੀ ਆ, ਛੱਤੀ ਚਲਿੱਤਰ ਕਰਦੀ। ਚਾਹ ਕਿਉਂ ਨਹੀਂ ਪੁੱਛਿਆ?
ਆਹ ਚ ਆਏ ਛੱਤੀ ਚਿੱਤਰ ਕਰਦੇ ਇੱਥੇ।
ਚਾਹ ਪਾ ਕੇ ਫੜਾਈ ਜਦੋਂ ਪੀਤੀ ਨਹੀਂ।
ਦੱਸ ਜੇ ਮੈਨੂੰ ਨਾਲ ਲੈ ਜਾਂਦੇ ਤੇ ਫਿਰ ਕੀ? ਇੱਕ ਗੱਲ ਮੰਮੀ ਦੀ ਵੀ ਸਹੀ ਸੀ ਕਿ ਸਾਰੇ ਤਾਂ ਇਹਨਾਂ ਦੇ ਯਾਰ ਬੇਲੀ ਇਕੱਠੇ ਹੋਏ ਹੋਣੇ, ਉੱਥੇ ਮੈਂ ਕੀ ਕਰਨਾ? ਪਰ ਘਰ ਵੀ ਮੈਂ ਬੋਰ ਹੀ ਹੋ ਜਾਂਦੀ ਹਾਂ। ਕੀ ਕਰਿਆ ਕਰਾਂ ਕੰਮ ਮੈਂ ਨਾ ਸਵੇਰ ਤੋਂ ਹੌਲੀ ਹੌਲੀ ਕਰਿਆ ਕਰਨਾ। ਪਰ ਕੰਮ ਵੀ ਕਿੰਨਾ ਅੰਦਰ ਅੰਦਰ ਦਾ ਹੀ ਆ, ਬਾਹਰ ਦਾ ਤਾਂ ਸਾਰਾ ਮੰਮੀ ਕਰ ਲਈ। ਕੁੱਤਾ ਸਾਡਾ ਭੌਂਕਣ ਲੱਗ ਪਿਆ। ਚਾਚੀ ਆਈ ਆ, ਹਾਂ ਖਲੋਤੀ। ਕੀ ਗੱਲ ਹੋਈ ਆ? ਬੜਾ ਮੰਮੀ ਤੇ ਚਾਚੀ ਹੱਥ ਮਾਰ ਮਾਰ ਰਹੀਆਂ ਗੱਲਾਂ ਕਰਨ। ਸੱਚ ਮੈਂ ਜਾ ਵੀ ਨਹੀਂ ਨਾ ਸਕਦੀ ਬਾਹਰ। ਮੰਮੀ ਨੇ ਕਿਹਾ ਸੀ ਕਿ ਚਾਚੀ ਦੇ ਤੂੰ ਮੱਥੇ ਨਾ ਲੱਗੀ, ਬਾਹਰ ਨਾ ਆਵੀਂ। ਏਦਾਂ ਕਰਦੀ ਆ, ਉੱਥੇ ਜੇ ਖਲੋ ਕੇ ਹੀ ਸੁਣਦੀ ਆ ਵੀ ਕੀ ਗੱਲ ਹੋ ਗਈ ਆ।
ਨੀ ਪਖੰਡ ਕਿੱਡੇ ਕਰਦੀ, ਇੰਨੇ ਪਖੰਡ ਆਉਂਦੇ ਨਾ ਤੇਰੀ ਕੁੜੀ ਨੂੰ, ਕੋਈ ਰਹਿਣ ਰੱਬ ਦਾ ਨਾਂ।
ਐਵੇਂ ਦੀਦੀ ਕੋਈ ਉਹਨੂੰ ਪਖੰਡ ਨਹੀਂ ਹੈਗਾ, ਚਾਈ ਨਾਲ ਆਈ ਤੇ ਜੇ ਤੇਰੀ ਕੁੜੀ ਤੇ ਮੇਰੀ ਕੁੜੀ ਚ ਕੀ ਫਰਕ ਹੈ? ਜੇ ਤੇਰੀ ਕੁੜੀ ਮਨਜੀਤ ਆਵੇ ਤੇ ਮੈਂ ਕਿੰਨਾ ਸਹੁਰਾ ਤੇ ਕਿੰਨਾ ਉਹਦਾ ਮੈਂ ਚਾਅ ਕਰਦੀ ਆ, ਤੇ ਜੇ ਨਾ ਮੈਂ ਨਾ ਚਾਅ ਕਰਾਂ ਤੇ ਫਿਰ ਤੇਰੇ ਕਿੱਦਾਂ ਅਹ, ਊਂ, ਢਿੱਡ ਨੂੰ ਅੱਗ ਲੱਗੇ।
ਚੰਨੇ ਚਾਹ ਹੀ ਨਹੀਂ ਕੀਤੇ ਅਜੇ ਤੱਕ ਤੇਰੀ ਧੀ ਦੇ।
ਨਾ ਨਾ ਚਾਅ ਕਰੀ ਕਿਤੇ ਪਹਿਲਾਂ ਤੁਸੀਂ ਕਰਤਾ, ਮੁੜ ਕੇ ਉਹ ਭਰਾ ਦੀ ਮੇਰਾ ਵੀਰ ਆਇਆ ਤੇ ਉਹ ਮੈਨੂੰ ਡਹਿ ਪਿਆ।
ਜਾਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਮੇਰੀ ਗੱਲ ਸੁਣ, ਜਿਹੜੀ ਚੀਜ਼ ਉਹ ਮੰਗਦੀ ਹੈ ਨਾ, ਅੱਧੀ ਜ਼ਬੀ- ਜ਼ਬਾਨ ਨਾਲ ਮੈਂ ਬਣਾ ਕੇ ਦਿੰਦੀ ਕਿ ਨਹੀਂ ਦਿੰਦੀ, ਇਹ ਦੱਸ ਨਾ।
ਐਵੇਂ ਹੀ? ਆਹੋ ਦਿੰਦੀ ਜ਼ਬਾਨ ਤਾਂ ਹੀ ਉਹਨੂੰ ਫਿਰ ਬਹੁਤ ਚਾਹ ਪਾਣੀ ਪਿਆ ਕੇ ਭਲਿਆ। ਉਹ ਵਿਚਾਰੀ ਇੰਨੇ ਚਾਵਾਂ ਨਾਲ ਕਹੀ, ਭਾਬੀ ਮੈਂ ਤੇਰਾ ਸੂਟ ਸੀ ਦੂੰਗੀ, ਭਾਬੀ ਮੈਂ ਤੇਰਾ ਉਹ ਸਵਾ ਦੂੰਗੀ। ਨਹੀਂ ਨਹੀਂ, ਅਸੀਂ ਨਹੀਂ ਸਵਾਉਣੇ, ਅਸੀਂ ਤੇ ਵਧੀਆ ਤੇਰੇ ਕਰਕੇ ਸਵਾਉਣੇ ਆ।
ਨਹੀਂ ਤੇ ਸਾਬੀ ਨੇ ਮਾੜਾ ਕੀ ਕਿਹਾ?
ਪਰ ਜੇ ਮੈਂ ਇੱਥੇ ਖਲੋਤੀ ਆ, ਮੰਮੀ ਨੇ ਆਣ ਕੇ ਮੈਨੂੰ ਵੇਖ ਲਿਆ ਨਾ ਤੇ ਦਿਵਾਲੇ ਹੋ ਜਾਣਾ ਵਾ ਵੀ ਪੁੱਤ ਸਾਡੀ ਦਰਾਣੀ ਜਠਾਣੀ ਦੀ ਗੱਲ ਤੂੰ ਕਿਉਂ ਵਿੱਚ ਆਈ, ਤੂੰ ਕਿਉਂ ਸੁਣ ਰਹੀ ਆਂ? ਕੀ ਕਰਾਂ ਮੈਂ, ਜਾਵਾਂ ਬਾਹਰ ਕਿ ਨਾ ਜਾਵਾਂ? ਤੇ ਵਾਹਵਾ ਹੀ ਬੋਲਣ ਨੇ, ਚਲ ਇੱਥੇ ਹੀ ਬਹਿ ਜਾਂਦੀ ਹਾਂ।
ਨਹੀਂ, ਉਹ ਕਿੱਡੀ ਕੁ ਟੇਲਰ ਸੀ ਤੇਰੀ ਕੁੜੀ।
ਕਿਉਂ ਦੀਦੀ, ਟੇਲਰ ਕਿਉਂ ਨਹੀਂ? ਪਹਿਲਾਂ ਕਿੰਨੇ ਸੋਹਣੇ ਸ ਕੱਪੜੇ ਸੀ ਸੀ ਕੇ ਦਿੰਦੀ ਰਹੀ ਆ।
ਨਹੀਂ, ਤੈਨੂੰ ਮੈਂ ਆਖਿਆ ਪਹਿਲੀਆਂ ਗੱਲਾਂ ਨਾ ਧਿਰਾਇਆ ਕਰ, ਕਿਉਂ ਧਰਾਉਣੀ ਆ?
ਕਿਉਂ ਮੈਂ ਪੁੱਟੂਗੀ ਪਿਛਲੀਆਂ ਸਾਰੀਆਂ ਗੱਲਾਂ।
ਸੁਖਵਿੰਦਰ, ਏਦਾਂ ਨਹੀਂ ਕਰੀਦਾ ਹੁੰਦਾ।
ਕਿਉਂ ਨਹੀਂ ਮੈਂ ਪੁੱਟਦੀ ਹੁਣੇ? ਮੈਂ ਆਵਾਜ਼ ਮਾਰਾਂ ਆਪਣੀ ਨੂੰਹ ਨੂੰ, ਮੈਂ ਆਵਾਜ਼ ਮਾਰਨੀ ਆ, ਸੁੱਖ।
ਹੈਂ, ਚਾਚੀ ਮੈਨੂੰ ਕਾਹਤੋਂ ਆਵਾਜ਼ਾਂ ਦੇਣ ਡਈ ਆ? ਮੈਨੂੰ ਕੀ ਕਹਿਣਾ ਵਾ? ਨਾਲੇ ਜੇ ਕੋਈ ਗੱਲਬਾਤ ਹੁੰਦੀ ਤੇ ਮੰਮੀ ਨੇ ਤੇ ਅੰਦਰ ਹੀ ਲੈ ਆਉਣਾ ਸੀ। ਕੀ ਦੱਸਣਾ ਚਾਚੀ ਨੇ ਮੈਨੂੰ? ਹਾਏ, ਕੀ ਗੱਲ ਹੋਈ ਆ?
ਸੁਖਵਿੰਦਰ, ਏਦਾਂ ਨਾ ਕਰ ਮੇਰੀ ਭੈਣ, ਵੇਲਾ ਅਸੀਂ ਦੋਵੇਂ ਭੈਣਾਂ ਭੈਣਾਂ ਇਕੱਠੀਆਂ ਰਹੀਆਂ ਹਨਾ, ਏਦਾਂ ਨਾ ਕਰ, ਮੇਰੀ ਗੱਲ ਸੁਣ।
ਕਿਉਂ, ਕੀ ਗੱਲ? ਕਿਉਂ ਕਿਉਂ ਨਾ ਕਰ? ਹਾਂ, ਦੱਸ ਦੱਸ।
ਉਹ ਤੇ ਫਿਰ ਵੀ ਬਗਾਨੀ ਆ, ਅਸੀਂ ਤੇ ਫਿਰ ਵੀ ਭੈਣਾਂ ਭੈਣਾਂ ਵਾ।
ਹਾਂ, ਦੱਸ ਦੱਸ।
ਹੁਣ ਮੇਰੀ ਧੀ ਨੂੰ ਸੱਦ, ਹੁਣ ਮੈਂ ਦੁੱਧ ਤੱਤਾ ਕਰ ਲੈਣੀ ਆ।
ਕਿਉਂ ਦੁੱਧ ਤੇ ਨਹੀਂ ਆਈ ਹੈਗੀ ਤੁਹਾਡੇ ਗਲਾਸ ਤੇ ਦੁੱਧ ਵਾਧੂ?
ਏਦਾਂ ਨਾ ਹੀ ਕਰੀਦਾ ਹੁੰਦਾ, ਇੰਨੇ ਚਿਰ ਦੀਆਂ ਇਕੱਠੀਆਂ ਰਹਿੰਦੀਆਂ ਹੁੰਦੀਆਂ, ਏਦਾਂ ਨਾ ਕਰ।
ਆਹੋ, ਨਹੀਂ ਨਹੀਂ ਨਹੀਂ, ਦੁੱਧ ਤੇ ਨਾ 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 ਨਾ, ਨਹੀਂ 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 ਨਹੀਂ, ਨਾ ਨਾ, ਨਹੀਂ, ਮੈਂ ਨਹੀਂ ਤੇਰੀ ਭੈਣ।
ਸੁਖਵਿੰਦਰ, ਮੇਰੀ ਗੱਲ ਸੁਣ, ਮੇਰੀ ਭੈਣ ਨਹੀਂ ਤੂੰ?
ਮੈਂ ਹੁਣ ਸਾਰੇ ਗੱਲ ਸਾਰੇ ਪਰਦੇ ਖੋਲਾਂਗੀ।
ਏਦਾਂ ਨਹੀਂ ਕਰੀਦਾ
ਮੈਂ ਉਹਦੇ ਚੁੱਪ ਕਰਕੇ ਚਲ ਗਈ ਨਾ, ਹੁਣ ਸਾਰੇ ਪਰਦੇ ਖੋਲੂਗੀ। ਹੁਣ ਮੈਂ ਛੱਡ ਤੂੰ ਮੈਨੂੰ ਜਾਣਦੇ ਹੁਣ।
ਸੁਖਵਿੰਦਰ, ਏਦਾਂ ਨਹੀਂ ਕਰੀਦਾ, ਮੇਰੀ ਗੱਲ ਸੁਣ ਪੁੱਤ।
ਨਹੀਂ ਨਹੀਂ ਨਹੀਂ, ਤੂੰ ਸਮਾਂ ਜਾਣਦੇ ਹੁਣ ਮੈਨੂੰ, ਜਾਣਦੇ ਜਾਣਦੇ ਹੁਣ ਤੂੰ, ਜਾਣਦੇ ਹੁਣ ਤੂੰ।
ਉਹ
ਆਹੋ, ਵੇਖੀ ਸਹੀ, ਹੁਣ ਤੁਹਾਡੇ ਮੈਂ ਸਾਰੇ ਪਰਦੇ ਖੋਲੂਗੀ।
ਘਰ ਦੀ ਜਿਹੜੇ ਪਰਦੇ ਫੁੱਲ ਨੇ ਕਿੱਡੇ ਪਖੰਡ ਕਰ ਕਰ ਦੱਸਣ ਡਈ ਸਗੋਂ।
ਹਾਂ, ਵੇਖੀ ਸਹੀ, ਹੁਣ ਸਾਰੇ ਪਰਦੇ ਖੋਲੂਗੀ ਸਾਰੇ। ਕੋਈ ਨਹੀਂ, ਹੁਣ ਮੈਂ ਲਿਆਉਣੀ ਨਾ ਚਾਰ ਬੁੱਢੀਆਂ ਇਕੱਠੀਆਂ ਕਰਕੇ ਤੇ ਸਾਡੇ ਤੁਹਾਡੇ ਸਾਰੇ ਪਰਦੇ ਫੋਲਦੀ ਆ ਮੈਂ। ਅੱਗੇ ਮੈਂ ਤੁਹਾਡੇ ਪਰਦੇ ਪਾਏ ਸੀ ਨਾ, ਵਿਚਾਰ ਕੀ ਕਹਿਣਾ। ਹੁਣ ਵੇਖੀ, ਹੁਣ ਦੇ ਵਿਚਾਰ ਨੂੰ ਭਾਜੀ ਨੇ ਤਾਂ ਤੁਸੀਂ ਬੁੱਧੂ ਬਣਾਇਆ, ਉਹਨੂੰ ਵਿਚਾਰ ਨੂੰ ਘਰੋਂ ਬਾਹਰ ਕੱਢਿਆ ਵਾ। ਮੈਂ ਕਹਿੰਦੀ ਰਹੀ ਲੋਕਾਂ ਨੂੰ ਵੀ ਮੇਰੀ ਜਠਾਣੀ ਬੜੀ ਚੰਗੀ ਆ, ਪਰ ਨਾ ਇਹ ਚ ਤਾਂ ਸੌ ਵਾਲ ਨਹੀਂਗੇ, ਸੌ ਗੁੰਝਲਾਂ ਵਾ। ਕੋਈ ਗੱਲ ਨੀ, ਹੁਣ ਕੱਲੀ ਕੱਲੀ ਗੁੰਝਲ ਮੈਂ ਇਹਦੀ ਫੜੋਲਾਂਗੀ।
ਕਰ ਲੈ ਕਰ ਲੈ ਜਿਹੜੀਆਂ ਗੱਲਾਂ ਕਰਨੀਆਂ, ਅੱਗੇ ਕਿੰਨੇ ਕੁ ਪਰਦੇ ਪਾਏ ਆ। ਜਿੰਨਾਂ ਨਾਲ ਤੂੰ ਗੱਲਾਂ ਕਰਦੀ ਸੀ ਨਾ, ਉਹਨਾਂ ਦਾ ਮੈਨੂੰ ਪਤਾ ਵਾ। ਮੇਰੇ ਲਾਗੇ ਬਹਿ ਕੇ ਮੈਨੂੰ ਆਣ ਕੇ ਤੇਰੇ ਕੋਲ ਸੁਣ ਕੇ ਤੇ ਮੈਨੂੰ ਦੱਸਦੀਆਂ ਸੀ, ਐਡੀ ਚਾਤਰ ਬਣੀ ਫਿਰਦੀ, ਉਨੀ ਚਾਤਰ ਹੈ ਨਹੀਂ ਆ ਜਿੰਨੀਆਂ ਗੱਲਾਂ ਕਰਦੀ ਆ। ਤੇ ਬਾਕੀ ਗੱਲ ਮੈਂ ਡਰਦੀ ਤੇ ਨਹੀਂ ਆ ਤੇਰੇ ਕੋਲ, ਜਾਂ ਜੋ ਕਰਨਾ ਕਰਦੀ ਰਹਿ। ਪਤਾ ਨਹੀਂ ਸਵੇਰੇ ਉੱਠਦੀ ਪਤਾ ਨੀ ਕੀ ਖਾ ਲੈਂਦੀ, ਨਾ ਬੋਲਦੀ, ਕਚਰ ਵੱਢ ਕਰੀ ਜਾਂਦੀ ਹੈ। ਵੇਖਿਆ ਆਪਣੀ ਚਾਚੀ ਦੇ ਕੰਮ?
ਕੀ ਗੱਲ ਹੋਈ ਮੰਮੀ?
ਗੱਲ ਨੂੰ ਗੋਲੀ ਮਾਰ, ਗੱਲ ਨੂੰ ਤੂੰ ਕੀ ਕਰਨਾ ਪੁੱਛ ਕੇ?
ਤੇ ਪਰ ਚਾਚੀ ਨੂੰ ਹੋਇਆ ਕੀ ਮੰਮੀ, ਇੰਨਾ ਆਣ ਕੇ ਚਾਚੀ ਬੋਲਣ ਲੱਗ ਪਈ?
ਦਿਮਾਗ 'ਚ ਨੁਕਸੀ ਚਾਚੀ ਦੇ ਬੋਲਣ ਲੱਗ ਪਈ। ਚਾਚੀ ਕਰਦੀ ਪਤਾ ਨੀ ਕੀ ਆ, ਚਾਚੀ ਕੋ ਜਰੇ ਨਹੀਂ ਜਾਂਦੇ ਅਸੀਂ ਵੱਸਦੇ।
ਚਾਚੀ ਮੈਨੂੰ ਕਾਹਤੋਂ ਆਵਾਜ਼ਾਂ ਦੇਣ ਡਈ ਸੀ?
ਉਹ ਜਾਣ ਕੇ ਵਾਜਾਂ ਦੇਂਦੀ। ਇਹ ਦੱਸ ਮੈਨੂੰ, ਕੱਲ ਕੁੜੀ ਆਈ ਇਹਦੀ, ਕਿਹੜਾ ਚਾਅ ਨਹੀਂ ਕੀਤਾ ਮੇਰਾ? ਸੂਟ ਮੰਗਿਆ ਨਾ ਤੇਰੀ ਜ਼ਬਾਨ ਨਾਲ ਹੈਪੀ ਨੇ, ਤੇ ਮੈਂ ਕਿਹਾ ਪੁੱਤ ਮੈਂ ਲਿਆ ਦੂੰਗੀ ਜੇ ਤੂੰ ਨਾ ਦੇਣਾ ਵੀ ਨਹੀਂ ਤਾਈ ਤੂੰ ਲਿਆ ਦੀ, ਮੇਰਾ ਟਾਈਮ ਨਹੀਂ ਹੁੰਦਾ।
ਹਾਂ,
ਤੇ ਮੈਂ ਉਸੇ ਵੇਲੇ ਕਿਹਾ ਵੀ ਲਿਆ ਦਿੰਨੀ ਆ, ਪਰ ਨਹੀਂ, ਇਹਨੂੰ ਤਾਂ ਪਤਾ ਨਹੀਂ ਕੀ ਹੋ ਜਾਂਦਾ, ਮੇਰੇ ਢਿੱਡ ਪੀੜ ਹੁੰਦੀ ਰਹਿੰਦੀ ਆ ਵੀ ਮੇਰੇ ਇਹਨਾਂ ਦਾ ਘਰ ਵਸਦਾ ਕਿਉਂ ਆ, ਸਾੜੀ ਜਾਂਦੀ ਕੋਲਾ ਹੀ ਹੋ ਜਾਂਦੀ ਆ।
ਪਰ ਮੰਮੀ ਕੋਈ ਗੱਲ ਤੇ ਹੋਈ ਹੋਊਗੀ ਜਿਹੜੇ ਚਾਚੀ ਆਣ ਕੇ ਤੁਹਾਨੂੰ ਲੱਗੇ ਬੋਲਣ।
ਤੈਨੂੰ ਮੈਂ ਕਿੰਨੇ ਵਾਰੀ ਕਹਾਂ ਵੀ ਗੱਲ ਨਾ ਪੁੱਛ, ਫਿਰ ਗੱਲ ਹੋਈ ਉਹ ਗੱਲ ਹੋਈ ਉਹ ਪੁੱਛੀ ਜਾਂਦੀ ਆ।
ਤੂੰ ਚਾਚੀ ਏਦਾਂ ਥੋੜੀ ਨਾ ਆਣ ਕੇ ਮੰਮੀ ਬਿਨਾਂ ਵਜ੍ਹਾ ਤੋਂ ਹੀ ਬੋਲੂਗੀ।
ਤੈਨੂੰ ਇਹ ਦੋ ਮਹੀਨੇ ਨਹੀਂ ਹੋਏ ਆਈ ਨੂੰ, ਤੈਨੂੰ ਕੀ ਪਤਾ ਚਾਚੀ ਦਾ ਸੁਭਾਅ ਕਿੱਦਾਂ ਦਾ? ਐਸੇ ਗੱਲੋਂ ਆਨੀ ਮੈਂ ਵੀ ਦੂਰ ਦੂਰ ਹੀ ਰਿਹਾ ਕਰ, ਇਹਦਾ ਪਰਛਾਵਾਂ ਨਾ ਕਿਤੇ ਲੈਣੀ।
ਤੇ ਮੰਮੀ ਜੀ ਮੈਨੂੰ ਚਾਚੀ ਵਾਜਾਂ ਮਾਰਨ ਦੇ ਚੰਗਾ ਕਿੱਦਾਂ ਫਿਰ ਮੈਂ ਬਾਹਰ ਨਹੀਂ ਨਾ ਆਈ।
ਆਹ ਤੇ ਕੇਸ ਹੀ ਗੱਲ ਤੈਨੂੰ ਮੈਂ ਸਮਝਾਉਂਦੀ ਆ ਵੀ ਚਾਚੀ ਦਾ ਸੁਭਾਅ ਇਹ ਹੈ, ਮੇਰਾ ਮਜ਼ਾ ਤਾਂ ਆਣ ਕੇ ਲੜਨ ਡਿਆ ਸੀ ਨਾ। ਕਿਹੜੀ ਗੱਲ ਆਖੀ? ਤੇਰੇ ਸਾਹਮਣੇ ਹੀ ਨਾ ਕੁੜੀ, ਕਿਹੜੀ ਗੱਲ ਮੈਂ ਉਹਨੂੰ ਮਾੜੀ ਆਖੀ? ਆਖੀ ਕੋਈ?
ਮੰਮੀ ਗੱਲ ਤੇ ਹੈਪੀ ਨੂੰ ਕੋਈ ਵੀ ਨਹੀਂ ਕਹੀ ਆਪਾਂ।
ਐਵੇਂ ਮੁਫਤ ਦੀ ਲੜਾਈ ਗੱਲ ਪਾ ਲੈਂਦੀ।
ਹੈਪੀ ਤੋਂ ਆਣ ਕੇ ਬੋਲਣ ਡਈ।
ਕਿੰਨੀ ਵਾਰੀ ਤੈਨੂੰ ਚੁੱਪ ਕਰਾਵਾਂ? ਤੈਨੂੰ ਮੈਂ ਪੁੱਛਿਆ ਨਾ ਕਰ, ਫੇਰ ਪੁੱਛੀ ਜਾਂਦੀ ਐ।
ਹਾਏ ਮੰਮੀ ਮੈਂ
ਸਾਡੀ ਦਰਾਣੀ ਜਠਾਣੀ ਦੀ ਗੱਲ ਆ, ਤੂੰ ਵਿੱਚ ਕਿਉਂ ਦਖਲਅੰਦਾਜ਼ੀ ਦਿੰਨੀ ਐ? ਮੈਂ ਤੇ ਇਹ ਗੱਲ ਦੱਸਣ ਡਈ ਆ ਵੀ ਚਾਚੀ ਆਪਣੀ ਜੇ ਕਿਤੇ ਮੈਂ ਘਰੋਂ ਨਾ ਘਰ ਨਾ ਹੋਵਾਂ ਨਾ, ਤੇ ਕਿਤੇ ਬਹਿ ਕੇ ਇੱਥੇ ਗੱਲਾਂ ਨਾ ਚਾਰ ਕਰ ਲਈ ਉਹਨਾਂ।
ਠੀਕ ਆ ਮੰਮੀ, ਨਹੀਂ ਕਰਦੀ।
ਇੱਕ ਜਦ ਸੁਣ ਕੇ ਜਾਣੀ ਨਾ, ਦਸ ਲੋਕਾਂ ਨੂੰ ਆ ਕੇ ਦੱਸਾਂਗੇ ਤੇ ਉਹਨਾਂ ਨੇ ਨਹੁੰ ਏਦਾਂ ਕਰਦੀ, ਉਦਾਂ ਕਰਦੀ ਆ।
ਪਰ ਮੰਮੀ ਮੈਂ ਤਾਂ ਕੁਝ ਗਲਤ ਕਰਦੀ ਨਹੀਂ।
ਐਸੇ ਕਰਕੇ ਤੇ ਮੈਂ ਅੰਦਰੋਂ ਕੱਢਦੀ ਨਹੀਂ ਤੈਨੂੰ। ਤੂੰ ਨੀ ਨਾ ਗਲਤ ਕਰਦੀ, ਉਹਦੀ ਜ਼ੁਬਾਨ ਤਾਲੇ ਤਾੜਦੀ ਆ। ਤੂੰ ਨੀ ਕੋਈ ਵੀ ਗਲਤ ਕਰਦੀ, ਉਹਨੇ ਗਲਤ ਕਰਨ ਲੱਗਿਆ ਵੇਖੀ ਕਿੰਨਾ ਕੁਝ ਬੋਲ ਦੇਣਾ ਉਹਨੇ।
ਹਾਏ ਮੰਮੀ ਉਦਾਂ ਮੈਨੂੰ ਚਾਚੀ ਉਦੋਂ ਲੱਗੇ ਤੇ ਨਹੀਂ ਏਦਾਂ। ਹਾਏ ਪਰ ਤੁਸੀਂ ਤੁਹਾਡੀ ਗੱਲ ਬਿਲਕੁਲ ਸਹੀ, ਚਾਚੀ ਤੇ ਬਿਨਾਂ ਵਜ੍ਹਾ ਤੋਂ ਆਣ ਕੇ ਬੋਲ ਗਈ।
ਮੂੰਹ ਤੋਂ ਹੀ ਮਿੱਠੀ ਲੱਗਦੀ ਆ, ਮੂੰਹ ਦੀ ਮਿੱਠੀ ਆ, ਵਿੱਚੋਂ ਢਿੱਡ 'ਚ ਤੇ ਇੰਨੀ ਖੋਟ ਵਾ ਨਾ, ਰਹਿ ਰੱਬ ਦਾ ਨਾਮ ਹੈ।
ਪਰ ਉਦਾਂ ਮੰਮੀ ਚਾਚੀ ਤੇ ਪੜ੍ਹੀ ਲਿਖੀ, ਚਾਚੀ ਉਦੋਂ ਵੀ ਮੈਨੂੰ ਕਹਿਣ ਡਈ ਮੈਂ ਆਪਣੇ ਆਪ ਵੀ ਪੜ੍ਹੀ ਲਿਖੀ ਤੇ ਆਪਣੇ ਨਿਆਣੇ ਵੀ ਪੂਰੇ ਪੜ੍ਹਾਉਣ ਡਈ ਮੈਂ, ਤੇ ਪੜ੍ਹਿਆ ਲਿਖਿਆ ਬੰਦਾ ਤੇ ਆਣ ਕੇ ਬਿਨਾਂ ਵਜ੍ਹਾ ਤੋਂ ਬੋਲਦਾ ਹੀ ਨਹੀਂ ਹੁੰਦਾ।
ਅੱਛਾ, ਪੜ੍ਹਿਆ ਲਿਖਿਆ ਨਹੀਂ ਬੋਲਦਾ, ਤੈਨੂੰ ਪੜ੍ਹ ਬੋਲਦੀ ਆ। ਕਿੱਦਾਂ ਦੀਆਂ ਗੱਲਾਂ ਕਰਨ ਡਈ ਤੂੰ? ਕਿਉਂ, ਮੇਰਾ ਮੁੰਡਾ ਪੜ੍ਹਿਆ ਨਹੀਂ?
ਮੰਮੀ ਉਹ ਤਾਂ ਕੁਝ ਬੋਲਦਾ ਹੀ ਨਹੀਂ।
ਮੇਰੇ ਮੁੰਡੇ ਦਾ ਦਿਮਾਗ ਨਹੀਂ ਖਰਾਬ, ਠੀਕ ਆ? ਸਿਰ ਖਾਣ ਡਈ ਤੂੰ ਮੇਰਾ। ਕੋਈ ਕੰਮ ਕਰਨਾ ਜਾ ਕੇ, ਨਹੀਂ ਕੰਮ ਹੈਗਾ ਨਾ, ਜਾ ਕੇ ਅੰਦਰ ਬਹਿ ਜਾ। ਅੱਗੇ ਉਹ ਦਿਮਾਗ ਛੱਡਦੀ ਗਈ, ਹੁਣ ਤੂੰ ਤੇਰੀ ਵਾਰੀ ਆ ਗਈ ਹੈ ਨਾ। ਆਹ ਕੰਬਲ ਹੀ ਚੁੱਕ ਲਿਆ ਕਰ, ਇਹ ਨਹੀਂ ਚੁੱਕਿਆ ਜਾਂਦਾ, ਬਿਮਾਰਾਂ ਵਾਂਗੂ ਲੈ ਕੇ ਪਈ ਰਹਿੰਦੀ ਆ।
ਮੰਮੀ ਮੈਂ ਤੇ ਅੱਜ ਹੀ ਇੱਥੇ ਸੁੱਟਿਆ, ਮੈਂ ਚੱਲ ਇੱਥੇ ਬਹਿ ਜਾਂਦੀ ਕੰਬਲ ਲੈ ਕੇ।
ਜਦੋਂ ਤੈਨੂੰ ਕਿਹਾ ਉੱਥੇ ਬੈਠੀ ਰਿਹਾ ਕਰ, ਫਿਰ ਇੱਥੇ ਕੀ ਲੈਣ ਖੜੀ ਸੀ? ਉੱਠ ਜਾ ਹੁਣ। ਪਤਾ ਨੀ ਕੀ ਕਿਤੇ ਇੰਨੀ ਚੰਗੀ ਲੱਗਦੀ ਤੇ ਨਾਲ ਚੱਲਦੇ ਨਹੀਂ ਫਿਰ। ਆਹ ਤੇ ਸ਼ੌਕ ਪੂਰੇ ਕਰਾਉਂਦੀ ਆ, ਨਹੀਂ ਕਰਾਉਣੇ।
ਮੰਮੀ ਮੈਂ ਤੇ ਚਾਚੀ ਵੱਲੋਂ ਕੁਝ ਗੱਲ ਹੀ ਨਹੀਂ ਕਹੀ ਹੁਣ ਤੁਹਾਨੂੰ।
ਕਹਿਣ ਤੇ ਨਹੀਂ ਉਹ ਪੜ੍ਹੀ ਲਿਖੀ ਹੈ, ਅਸੀਂ ਪੜ੍ਹ ਉਹ ਪੜ੍ਹੀ ਲਿਖੀ ਹੈ ਤੇ ਕਿਹੜੀ ਡੰਗਰ ਵਾ? ਕਿੱਦਾਂ ਦੀਆਂ ਗੱਲਾਂ ਕਰਨ ਡਈ? ਚੱਲ ਜਾ, ਜਾ ਚੱਲ ਜਾ, ਦਿਮਾਗ ਨਾ ਖਰਾਬ ਕਰ, ਜਾ ਚੱਲ ਜਾ। ਹਾਏ ਵੇ ਰੱਬਾ, ਇੱਕ ਹੋਰ ਦਿਮਾਗ ਖਰਾਬ ਕਰ ਗਈ, ਕਿਆ ਹੈ ਬਹਿ ਗਈ ਦਿਮਾਗ ਖਰਾਬ ਕਰਨ ਨੂੰ।
ਹਾਏ, ਮੈਂ ਤੇ ਮੰਮੀ ਨੂੰ ਕੁਛ ਕਿਹਾ ਵੀ ਨਹੀਂ। ਮੰਮੀ ਕਿੱਦਾਂ ਮੈਨੂੰ ਪਏ, ਮੇਰੀ ਮਾਂ ਨੇ ਤੇ ਕਦੀ ਮੈਨੂੰ ਦਬਕਾ ਵੀ ਨਹੀਂ ਮਾਰਿਆ। ਓਦਾਂ ਮੰਮੀ ਮੈਨੂੰ ਕਹਿੰਦੀ ਮੈਂ ਤੇਰੀ ਮਾਂ ਵਾਂ, ਪਰ ਸੱਸਾਂ ਕਦੀ ਨਹੀਂ ਮਾਵਾਂ ਬਣਦੀਆਂ। ਅੱਜ ਮੈਨੂੰ ਆਪਣੀ ਮੰਮੀ ਦਾ ਚੇਤਾ ਆਉਣ ਡਿਆ ਹੁਣ।
ਮੰਮੀ ਕੋਲ ਜਾਣਾ ਬਸ ਹੁਣ ਮੈਂ। ਮੈਂ ਤਾਂ ਉਦਾਂ ਹੀ ਪੁੱਛ ਬੈਠੀ ਸਰਸਰੀ ਆ, ਕੋਈ ਗਲਤ ਗੱਲ ਵਾ ਪੁੱਛਣੀ ਵੀ।
ਮੈਂ ਮੁੰਡੇ ਨੂੰ ਫੋਨ ਕਰਾਂ, ਜਿਉਂ ਜਾ ਕੇ ਉੱਥੇ ਹੀ ਬਹਿ ਗਿਆ ਵੀ ਆ ਜਾ ਘਰ ਮੋੜਿਆ, ਇਹਨੂੰ ਨਹੀਂ ਪਤਾ ਵੀ ਇੰਨੀ ਟੈਨਸ਼ਨ ਵਾ, ਉੱਥੇ ਜਾ ਕੇ ਬੈਠਾ ਰਮਾਨ ਨਾਲ। ਹੈਲੋ, ਫੋਨ ਚੁੱਕ ਵੀ ਲਿਆ ਕਰ ਕਿ ਇਹਨੂੰ ਕਿੱਥੇ ਸੁੱਟਿਆ ਹੁੰਦਾ, ਪਾਇਆ ਤੇ ਜੇਬ 'ਚ ਹੀ ਹੁੰਦਾ ਵਾ। ਤੱਤੀ ਨਾ ਵਗਾ ਤੇ ਹੋਰ ਕਰਾਂ ਕੀ? ਇੱਥੇ ਵੇਖ ਕਿੱਡਾ ਵੱਡਾ ਖਲਾਰਾ ਪਾ ਗਈ ਤੇਰੀ ਚਾਚੀ, ਮਸਾਂ ਹੀ ਸਾਂਭਿਆ ਖਲਾਰੇ ਨੂੰ। ਹੋਇਆ ਤੇ ਆਏਂਗਾ ਤੇ ਦੱਸੂਗੀ, ਹੋ ਤੇ ਬੜਾ ਕੁਛ ਗਿਆ ਵਾ ਪਰ ਸਾਂਭ ਲਿਆ ਵਾ, ਤੂੰ ਹੁੰਨੋ ਤੇ ਫਿਰ ਨਹੀਂ ਸਾਂਭਿਆ ਜਾਣਾ। ਹੁਣ ਇੰਨਾ ਦੱਸ ਵੀ ਆਏਂਗਾ ਕਿੰਨੇ ਟਾਈਮ 'ਚ? ਤੁਰ ਪਿਆ ਨਾ ਤੇ ਛੇਤੀ ਆ ਜਾ, ਜਿੰਨੀ ਵੀ ਛੇਤੀ ਆ ਜਾਂਦਾ ਤਾਂ ਉਨੀ ਛੇਤੀ ਆ ਜਾ, ਮਿੰਟ ਲਾ। ਚੱਲ ਠੀਕ ਆ ਫਿਰ, ਹੁਣ ਨਾ ਰੁਕੀ ਕਿਤੇ ਵੀ, ਨਾ ਕਿਸੇ ਦਾ ਫੋਨ ਚੁੱਕੀ, ਬਸ ਸਿੱਧਾ ਘਰ ਆਉਣਾ ਚਾਹੀਦਾ ਈ। ਕੁਛ ਨਹੀਂ ਹਾਲ, ਇਹਨੂੰ ਇੰਨਾ ਵੀ ਨਹੀਂ ਪਤਾ ਵੀ ਸ਼ਦਾਈ ਨੂੰ ਵੀ ਜ਼ਿੰਮੇਵਾਰੀ ਕੀ ਚੀਜ਼ ਹੁੰਦੀ ਆ, ਕਿ ਕਿੱਦਾਂ ਨਿਭਾਉਣ ਡਏ ਆ। ਇੰਨਾ ਚਿਰ ਬਹਿ ਕੇ ਉੱਥੇ ਗੁਜ਼ਾਰਾ ਹੁੰਦਾ ਸਾਡਾ? ਸਾਡਾ ਤੇ ਇੱਕ ਇੱਕ ਪਲ ਜਿਹੜਾ ਕੀਮਤੀ ਆ ਕਿਤੇ। ਪਰ ਚਾਚੀ ਦੀ ਕਿੱਡੀ ਚਮਚੀ ਬਣ ਬਣ ਦੱਸਣ ਡਈ ਹੈ, ਜਿੱਦਾਂ ਉਹਨੇ ਦੇਣਾ ਹੁੰਦਾ ਇਹਨੂੰ ਖਾਣ ਨੂੰ। ਪਾਉਣੀ ਮੇਰੇ ਘਰੋਂ, ਖਾਣੀ ਮੇਰੇ ਘਰੋਂ, ਹਿੰਮਤ ਮੇਰੀ ਕਰਨੀ ਚਾਹੀਦੀ ਹੈ ਕਿ ਚਾਚੀ ਦੀ ਕਰਨ ਡਈ ਹੈ? ਕਿੱਡੀ ਚਾਤਰ ਬਣੀ ਫਿਰਦੀ। ਪਰ ਮੈਨੂੰ ਇੰਨਾ ਗੁੱਸਾ ਚੜ੍ਹਨ ਡਿਆ ਵੀ ਇੱਕ ਵਾਰੀ ਗੋਤੇ ਦੀ ਘੁਮਾ ਦੇਵਾਂ, ਪਰ ਮੇਰਾ ਵੱਸ ਨਹੀਂ ਚੱਲਦਾ ਹੁਣ। ਇੱਕ ਮੁੰਡਾ ਵਾ, ਜਿੱਥੇ ਜਾਂਦਾ ਉੱਥੇ ਬਹਿ ਜਾਂਦਾ, ਇਹਨਾਂ ਤੇ ਫਿਕਰ ਹੀ ਨਹੀਂ ਕਰਦਾ।
ਆ ਮੁੰਡੇ ਦੀ ਕਰ ਗੱਲ, ਕਦੋਂ ਦੀ ਮੈਂ ਇਹਦਾ ਰਾਹ ਵੇਖਣ ਡਈ ਆ ਵੀ ਘਰ ਬੌੜਿਆ ਨਾ, ਘਰ ਵੱਲ ਤੇ ਧਿਆਨ ਹੀ ਨਹੀਂ ਦਿੰਦਾ, ਮਾਂ ਹੀ ਜਿੱਧਰ ਦਵੇ ਧਿਆਨ। ਇੱਕ ਇਹਦੀ ਚਾਚੀ ਜਿਹੜੀ ਆ ਗੱਲਾਂ ਸੁਣਾ ਕੇ ਤੇ ਘਰ ਨੂੰ ਚਲ ਗਈ ਆ। ਮੇਰੇ ਕੋਲ ਬਰਦਾਸ਼ਤ ਹੁੰਦੀਆਂ ਗੱਲਾਂ? ਮੈਂ ਤਾਂ ਕਦੀ ਵੀ ਨਾ ਕਰਾਂ ਬਰਦਾਸ਼ਤ। ਇੱਕ ਇਹ ਤੋਂ ਡਰਦੀ ਆ ਵੀ ਆਖਣਾ ਚਾਚੀ ਮੰਮੀ ਤੂੰ ਮੂੰਹ ਨਹੀਂ ਬੰਦ ਕਰ ਸਕੀ ਆਪਣਾ, ਗੱਲਾਂ ਸੁਣਾਉਣ ਵਾਲੀ ਇਹ ਕੌਣ ਹੁੰਦੀ ਆ? ਮੈਂ ਤੇ ਇਹਦੀ ਗੱਲ ਉਦੋਂ ਨਹੀਂ ਸੁਣੀਆਂ ਲੋਕਾਂ ਦੀਆਂ ਜਦੋਂ ਮੈਨੂੰ ਐਡੀ ਮੁਸੀਬਤ ਪਈ ਸੀ। ਇਸ ਮੁੰਡੇ ਨੇ ਕੀਤਾ ਕਦੋਂ ਬੌੜਨਾ ਵਾ? ਮੇਰੀਆਂ ਵੀ ਖਲੋ ਖਲੋ ਕੇ ਨਾ ਲੱਤਾਂ ਹੀ ਥੱਕ ਗਈਆਂ, ਜਾ ਕੇ ਅੰਦਰ ਬਹਿਨੀ ਆ, ਜਦੋਂ ਜੀ ਕਰੂ ਆ ਜਾਊਗਾ। ਇਹਨੂੰ ਫਿਕਰ ਹੋਵੇ ਤੇ ਫੇਰ ਹੀ ਆ ਨਾ।
ਮੰਮੀ ਕੀ ਹੋਇਆ ਵਾ ਦੱਸੋ?
ਹੋਏ ਨੂੰ ਜੋ ਵੀ ਹੋਇਆ ਨਾ ਉਹਨੂੰ ਦਿੱਤਾ ਮੈਂ ਸਾਂਭ, ਤੇ ਤੂੰ ਦੱਸ ਜਿਹੜੇ ਕੰਮ ਗਿਆ ਸੀ ਹੋਇਆ ਕਿ ਨਹੀਂ ਹੋਇਆ?
ਹੋ ਗਿਆ ਵਾ ਮੰਮੀ, ਪਰ ਸਾਰਾ ਨਹੀਂ ਹੋਇਆ। ਭੂਆ ਨੇ ਦਿੱਤਾ ਰੁਪਈਆ ਪੰਜਾਹ ਹਜ਼ਾਰ, ਕਹਿੰਦੀ ਬਾਕੀ ਸਵੇਰੇ ਫੋਨ ਕਰਦੀ ਤੇ ਅਕਾਊਂਟ ਨੰਬਰ ਸੈਂਡ ਕਰਦੀ, ਵੀਰ ਤੇਰੇ ਨਾਲ ਗੱਲ ਕਰਕੇ ਮੈਂ ਪੈਸੇ ਪਾ ਦੂੰ ਬੈਂਕ 'ਚ ਜਾ ਕੇ।
ਹਾਏ ਸਾਨੂੰ ਪੰਜਾਹ ਹਜ਼ਾਰ ਰੁਪਈਆ ਤੇ ਪੰਜਾਹ ਹਜ਼ਾਰ ਨਾ ਕਰਾਂਗੇ, ਜੇ ਕੱਲ ਨਾ ਮਿਲਿਆ ਤੇ ਕੱਲ ਦੇ ਚਾਹੀਦੇ ਸਾਨੂੰ।
ਉਹ ਮੰਮੀ ਪਾ ਦੇਣੇ ਆ, ਮੈਂ ਦੱਸਦੀ ਗੱਲ ਸਾਰੀ।
ਚੱਲ ਮੰਨ ਗਈ ਸੀ ਨਾ ਸੌਖੀ?
ਆਹੋ। ਆਹੋ, ਪਹਿਲਾਂ ਕਿੱਥੋਂ ਮੰਨਦੀ ਸੀ, ਬੜੀ ਮੁਸ਼ਕਲ ਕਰਕੇ ਮੰਨੀ ਆ।
ਤੈਨੂੰ ਮੈਂ ਕਿਹਾ ਸੀ ਨਾ ਤਰਲਾ ਮਿੰਨਤ ਕਰ ਲਈਦਾ ਹੁੰਦਾ ਵਾ।
ਉਹ ਮੰਮੀ ਜੇ ਤੁਸੀਂ ਚੱਲ ਜਾਂਦੇ ਫੇਰ ਸਗੋਂ ਛੇਤੀ ਮੰਨ ਜਾਣਾ ਸੀ।
ਨਹੀਂ ਮੰਨਣਾ, ਮੈਨੂੰ ਪਤਾ ਸੀ।
ਮੰਮੀ ਮੈਂ ਗੱਲ ਨੋਟ ਕੀਤੀ ਆ, ਜੇ ਤੁਸੀਂ ਚੱਲ ਜਾਂਦੇ ਨਾ ਫੇਰ ਭੂਆ ਨੇ ਛੇਤੀ ਮੰਨ ਜਾਣੇ, ਛੇਤੀ ਫੜਾ ਦੇਣੇ ਸੀ ਪੈਸੇ।
ਵੇ ਮੇਰੀ ਨਹੀਂ ਉਹਨਾਂ ਬਣਦੀ, ਉਹਨੇ ਕਿੱਥੋਂ ਮੰਨ ਜਾਣਾ ਸੀ?
ਉਹ ਮੰਮੀ ਚੱਲ ਗੱਲ ਕਾਹਦੀ, ਹੁਣ ਬੜੀ ਮੁਸ਼ਕਲ ਕਰਕੇ ਮੈਂ ਮਨਾਇਆ ਹੀ ਫਿਰ ਉਹਨੂੰ।
ਚੱਲ ਜਿੱਦਾਂ ਵੀ ਆ ਮੰਨ ਤੇ ਗਈ ਆ ਨਾ।
ਪਰ ਤੁਸੀਂ ਫੋਨ ਕੀਤਾ, ਕੀ ਚੱਕਰ ਹੋ ਗਿਆ ਇਹ?
ਚੱਕਰ ਹੋ ਗਿਆ, ਤੂੰ ਚੱਕਰ ਲੱਭਣ ਡਿਆ ਇੱਥੇ ਜਿੰਨੇ ਵੱਡੇ ਖਲਾਰੇ ਪੈ ਜਿਹੜੇ ਜਿਹੜੇ ਇਕੱਠੇ ਨਹੀਂ ਹੋਣੇ, ਮਹਾ ਅੱਗੇ ਕਰਨ ਦੇ ਇਕੱਠੇ, ਹੁਣ ਫੇਰ ਪੈ ਚੱਲੇ ਸੀ।
ਦੱਸੋ ਸਹੀ ਕੀ ਹੋਇਆ?
ਵੇ ਉਹ ਤੇਰੀ ਚਾਚੀ ਆ ਗਈ ਸੀ।
ਇੱਕ ਤੇ ਨਾ ਇਹ ਚਾਚੀ ਨੇ ਸਾਡੀ ਨੇ ਪਹਿਲਾਂ ਵੀ ਮੇਰੀ ਜਾਨ ਖਾਧੀ ਹੁੰਦੀ ਤੇ ਹੁਣ ਵੀ ਡਹਿ ਪਈ ਆ ਫੇਰ।
ਪਹਿਲਾਂ ਤੇ ਜਿਹੜੀ ਖਾਧੀ ਖਾਧੀ ਸੀ ਨਾ, ਹੁਣ ਇੰਨੀ ਕੁ ਖਾ ਲਈ ਹੈ ਨਾ ਜਿਹੜਾ ਰਹਿ ਰੱਬ ਦਾ।
ਹਾਂ।
ਹੁਣ ਕਹਿੰਦੀ ਆ ਵੀ ਮੈਂ ਨਾ ਜ- ਸਾਰਿਆਂ ਕੋਲ ਤੁਹਾਡੇ ਪਰਦੇ ਜ਼ਾਹਰ ਕਰੂੰਗੀ ਪਿਛਲੇ ਅਗਲੇ।
ਅੱਗੇ ਵੀ ਤੇ ਇੰਨੇ ਹੀ ਕੀਤੇ ਸੀ।
ਤੇ ਅੱਗੇ ਵੀ ਕੀਤੇ ਸੀ ਨਾ, ਤੇ ਹੁਣ ਫੇਰ ਇਹ ਇੰਨੀ ਗੱਲ ਕਹਿ ਗਈ ਅੱਜ।
ਸਾਡੇ ਘਰ ਦਾ ਤੇ ਚਾਚੀ ਨੇ ਤਮਾਸ਼ਾ ਹੀ ਬਣਾਇਆ ਵਾ।
ਅਸੀਂ ਇਹਦੀ ਕੁੜੀ ਨੂੰ ਮਾੜਾ ਕਹਿ ਕੀ ਦਿੱਤਾ ਸੀ, ਜਿਹੜਾ ਕੁੜੀ ਮਾਸਾ ਕੁ ਜਿੰਨੀ ਵੀ ਕਿੰਨੀਆਂ ਕਿੰਨੀਆਂ ਗੱਲਾਂ ਵੱਡੀਆਂ ਵੱਡੀਆਂ ਬਣਾ ਬਣਾ ਕੇ ਤੇ ਮਾਂ ਨੂੰ ਲੜਨ ਘੱਲਤਾ। ਵੀ ਉਹ ਕਹਿੰਦੀ ਸੀ ਵੀ ਚਾਰ ਬੁੜੀਆਂ ਇਕੱਠੀਆਂ ਕਰਕੇ ਲਿਆਉਂਗੀ, ਤੁਹਾਡੇ ਅਗਲੇ ਪਿਛਲੇ ਸਾਰੇ ਪਰਦੇ ਜ਼ਾਹਰ ਕਰੂੰਗੀ।
ਅੱਛਾ, ਤੁਸੀਂ ਕੋਈ ਮਾੜਾ ਚੰਗਾ ਕਿਹਾ ਸੀ?
ਮਾੜਾ ਚੰਗਾ ਫੇਰ ਕਿਹਾ ਸੀ ਮੈਂ। ਉਹ ਆਂਦੀ ਮਾਸਾ ਕੁ ਜਿੰਨੀ ਕੱਲ ਆਈ ਸੀ ਨਾ, ਉਹ ਆਂਦੀ ਮੈਨੂੰ ਚਾਹ ਪਾਣੀ ਨਹੀਂ ਪੁੱਛਿਆ, ਵੀ ਵੀਰ ਨੇ ਮੈਨੂੰ ਗੁੱਸੇ ਹੋ ਕੇ ਘਰੋਂ ਘੱਲਿਆ।
ਮੈਂ ਤੇ ਪਿੱਛੋਂ ਉਹਨੂੰ ਵੇਲਾ ਆਵਾਜ਼ਾਂ ਮਾਰਦਾ ਰਿਹਾ ਵਾਂ ਵੀ ਆ ਹੈਪੀ ਖਲੋ, ਹੈਪੀ ਬਹਿ ਇੱਥੇ ਆ। ਉਹਨੇ ਤਾਂ ਪਛਾਣ ਪਾ ਕੇ ਨਹੀਂ ਵੇਖਿਆ ਬੂਹੇ ਤੱਕ।
ਪਛਾਣ ਪਾ ਕੇ ਨੀ ਨਾ ਵੇਖਿਆ, ਅਸੀਂ ਤੇ ਕੁਛ ਕਿਹਾ ਨਹੀਂ, ਉਹਨੇ ਪਤਾ ਨਹੀਂ ਕਿੰਨੀਆਂ ਕੁ ਮਾਂ ਆਪਣੀ ਨੂੰ ਦੱਸੀਆਂ। ਤੇ ਇੱਕ ਜਿਹੜੀ ਸਾਡੇ ਘਰ ਆਈ ਕੱਲ,
ਕੀ ਹੋਇਆ? ਉਹਨੇ ਕੀ ਕਿਹਾ?
ਚਾਚੀ ਤੇ ਬੜੀ ਪੜ੍ਹੀ ਲਿਖੀ ਆ, ਫਲਾਣਾ ਢੀਂਗਾ, ਚਾਚੀ ਬਾਰੇ ਤੇ ਚਾਚੀ ਦੀਆਂ ਇੰਨੀਆਂ ਸਿਫਤਾਂ ਕਰਨ ਡਈ, ਕਿਤੇ ਪੋਲ ਬੰਨਣ ਡਈ ਸਿਫਤਾਂ ਦੇ।
ਤੁਹਾਨੂੰ ਮਾੜਾ ਚੰਗਾ ਕਿਹਾ ਹੀ ਨਹੀਂ ਕੋ?
ਮਾੜੇ ਚੰਗਾ ਦੱਸਣ ਤੇ ਡਈ ਆ, ਹੋਰ ਤੈਨੂੰ ਕੀ ਦੱਸਾਂ? ਇਹ ਚ ਬਾਕੀ ਰਹਿੰਦੀ ਆ। ਉਹ ਪੜ੍ਹੀ ਲਿਖੀ ਤੇ ਅਸੀਂ ਪੜ੍ਹ ਤੁਰੇ ਫਿਰਨ ਡੇ ਆ ਕਿ ਸ਼ਦਾਈ ਤੁਰੇ ਫਿਰਨ ਡੇ ਆ?
ਪੁੱਛਣਾ ਇਹਨੂੰ ਵੀ ਮੈਂ ਜਾ ਕੇ, ਇਹਦੇ ਕੱਲ ਕਿਤੇ ਹੈਪੀ ਨੇ ਤਾਂ ਨਹੀਂ ਕੰਨ ਭਰੇ?
ਹੈਪੀ ਦਾ ਮੈਨੂੰ ਪਤਾ ਨਹੀਂ ਕੰਨ ਭਰੇ ਕਿ ਨਹੀਂ ਭਰੇ। ਮੈਂ ਇੰਨੀ ਗੱਲ ਆਖਣ ਡਈ, ਮੈਂ ਕਿਹਾ ਜੇ ਚੰਗੀ ਲੱਗਦੀ ਤਾਂ ਉਧਰੇ ਚੱਲ ਜਾ ਫਿਰ, ਮੈਂ ਇੰਨੀ ਗੱਲ ਕਹਿਤੀ ਸੀ।
ਕੋਈ ਨਹੀਂ, ਪੁੱਛਣਾ ਇਹਨੂੰ।
ਚੱਲ ਪਤਾ ਵੀ ਇਹਨੂੰ ਹੁਣ ਹੀ ਲੱਗੂਗਾ, ਉਦਾਂ ਹੀ ਲੱਗਣਾ। ਉਦਾਂ ਮੈਂ ਮੈਂ ਕਰਦੀ ਸੀ ਵੀ ਚਾਚੀ ਮੇਰੀ ਉਹ ਤੇ ਚਾਚੀ ਜੇ ਨੂੰ ਵੀ ਜਿੰਨਾ ਚਿਰ ਸਾਬੀ ਨਾ ਕੰਨ ਖਿੱਚੂ, ਉਨਾ ਚਿਰ ਪਤਾ ਵੀ ਨਹੀਂ ਲੱਗਣਾ ਇਹਨੂੰ।
ਆ ਗਏ ਜੇ ਪਰ
ਆਹੋ, ਆ ਗਿਆ ਵਾ। ਨਾ ਤੂੰ ਮੰਮੀ ਨਾਲ ਕਿਹੜੇ ਆਡੇ ਜਾ ਕੇ ਬੈਠੀ ਐ?
ਪਰ ਮੈਂ ਕਿਹਾ ਕੀ ਆ ਮੰਮੀ ਨੂੰ? ਮੈਂ ਤਾਂ ਕੁਝ ਕਿਹਾ ਵੀ ਨਹੀਂ ਆ।
ਤੂੰ ਬੜਾ ਚਾਚੀ ਦਾ ਡਈ ਆ ਸਾਈਡਾਂ ਲੈਣ ਵੀ ਚਾਚੀ ਪੜ੍ਹੀ ਲਿਖੀ, ਚਾਚੀ ਦੇ ਨਿਆਣੇ ਪੜ੍ਹੇ ਲਿਖੇ, ਆਪਾਂ ਘੱਟ ਪੜ੍ਹੇ ਲਿਖੇ ਆ।
ਹਾਏ, ਮੈਂ ਇਦਾਂ ਨਹੀਂ ਕੁਝ ਵੀ ਕਿਹਾ। ਮੰਮੀ ਨੇ ਫਿਰ ਪਤਾ ਨਹੀਂ ਕੀ ਤੁਹਾਨੂੰ ਦੱਸਤਾ, ਤੇ ਕੋਈ ਗੱਲ ਹੀ ਨਹੀਂ ਹੋਈ। ਚਾਚੀ ਤੇ ਮੰਮੀ ਲੜ ਗਏ, ਮੈਂ ਤਾਂ ਸਗੋਂ ਬਾਹਰ ਵੀ ਨਹੀਂ ਗਈ।
ਨਾ ਆਪਾਂ ਚਾਚੀ ਨੂੰ ਵੀ ਸਮਝਦੇ ਆ, ਉਹ ਕਿਹੜਾ ਡੀਸੀ ਲੱਗਿਆ ਸਾਡੇ ਤੇ?
ਇਦਾਂ ਦੀ ਕੋਈ ਗੱਲ ਨਹੀਂ, ਨਾ ਮੈਂ ਮੰਮੀ ਨੂੰ ਆਹ ਗੱਲ ਕਹੀ ਜਿਹੜੀ ਤੁਸੀਂ ਕਹਿਣ ਡਏ ਜੇ।
ਨਾ ਮੰਮੀ ਨੇ ਫਿਰ ਮੈਨੂੰ ਆਪਣੇ ਕੋਲੋਂ ਬਣਾ ਕੇ ਦੱਸਤੀਆਂ ਵਾ।
ਮੈਂ ਤਾਂ ਗੱਲ ਹੀ ਪੁੱਛਦੀ ਰਹੀ, ਨਾ ਮੰਮੀ ਨੇ ਮੈਨੂੰ ਉਹ ਗੱਲ ਦੱਸੀ ਤੇ ਨਾ ਮੈਨੂੰ ਤੁਹਾਡੀ ਗੱਲ।
ਤੂੰ ਕੌਣ ਦੀ ਗੱਲ ਪੁੱਛਣ ਵਾਲੀ? ਤੈਨੂੰ ਕਿਉਂ ਦੱਸੇ ਮੰਮੀ ਗੱਲ ਹੈ?
ਹੁਣ ਫਿਰ ਤੁਹਾਨੂੰ ਕੀ ਕਿਹਾ ਮੰਮੀ ਨੇ?
ਤੂੰ ਭੇਦ ਨਹੀਂ ਕਰਦੇ। ਖਬਰਦਾਰ ਜੇ ਅੱਗੇ ਤੋਂ ਕੰਨ ਮੰਮੀ ਨਾਲ ਰੱਖੇ ਨਾ ਕਿਤੇ ਤੇ ਅੱਖਾਂ ਵਿਹੜੇ ਵੱਲ ਰੱਖੀਆਂ, ਬਾਹਰ ਜੋ ਮਰਜ਼ੀ ਹੁੰਦਾ ਰਵੇ।
ਮੈਂ ਪੁੱਛ ਵੀ ਨਹੀਂ ਸਕਦੀ?
ਨਹੀਂ।
ਕਿਉਂ?
ਤੈਨੂੰ ਕਿਹਾ ਨਹੀਂ ਪੁੱਛ ਸਕਦੀ, ਸਵਾਲ ਕਰਨਾ ਕਿਉਂ ਕਿਉਂ ਕਹਿ ਕੇ?
ਤੇ ਮੈਂ ਇਹ ਘਰ ਦੀ ਮੈਂਬਰ ਨਹੀਂ ਆ?
ਮੈਂਬਰ ਹੈ ਆ, ਪਰ ਤੂੰ ਅੰਦਰ ਅੰਦਰ ਹੀ ਰਹਿਣਾ ਵਾ। ਉਹ ਵਿਹੜੇ ਤੱਕ ਦੀ ਗੱਲ ਨਹੀਂ ਤੇਰੇ ਤੱਕ ਆਉਣੀ ਚਾਹੀਦੀ।
ਤੇ ਮੈਂ ਤਾਂ ਵਿਹੜੇ 'ਚ ਗਈ ਵੀ ਨਹੀਂ ਆ, ਵਿਹੜੇ ਤੱਕ ਦੀ ਤੇ ਮੈਂ ਗੱਲ ਵੀ ਨਹੀਂ ਕੀਤੀ।
ਗਈ ਨਹੀਂ, ਗੱਲ ਨਹੀਂ ਆਉਣੀ ਚਾਹੀਦੀ। ਤੂੰ ਤੇ ਜਾਣਾ ਹੀ ਨਹੀਂ ਉੱਥੇ।
ਮੰਮੀ ਤੇ ਚਾਚੀ ਲੜ ਡਈਆਂ ਸੀ, ਮੈਂ ਕਿਹੜਾ ਕਹੀ? ਚਾਚੀ ਤੇ ਮੈਨੂੰ ਆਵਾਜ਼ਾਂ ਵੀ ਦੇਣ ਡਈ, ਮੈਂ ਤਾਂ ਵੀ ਨਹੀਂ ਗਈ ਬਾਹਰ।
ਨਾ ਤੈਨੂੰ ਕਿਹਨੇ ਪਤਾ ਦੱਸਿਆ ਵੀ ਮੰਮੀ ਤੇ ਚਾਚੀ ਲੜ ਡਈਆਂ?
ਮੈਂ ਉੱਥੇ ਬੈਠੀ, ਮੰਮੀ ਨੇ ਵੀ ਆਣ ਕੇ ਦੱਸਤਾ ਮੈਨੂੰ ਵੀ ਆਣ ਕੇ ਬੋਲਣ ਡਈ।
ਤੇ ਤੂੰ ਕੀ ਅੱਗੇ ਮੰਮੀ ਨੂੰ ਕਿਹਾ ਸੀ?
ਮੈਂ ਤਾਂ ਕੁਛ ਵੀ ਨਹੀਂ ਕਿਹਾ।
ਝੂਠ ਬੋਲਦੀ ਆ? ਕੁਛ ਵੀ ਨਹੀਂ ਕਿਹਾ। ਤੂੰ ਕਿਹਾ ਵੀ ਚਾਚੀ ਹੋਣੀ ਅਨਪੜ੍ਹ ਨਹੀਂ ਆ, ਚਾਚੀ ਹੋਣੀ ਪੜ੍ਹੇ ਲਿਖੇ ਆ।
ਮੰਮੀ ਕਹਿੰਦੀ ਬਿਨਾਂ ਮਤਲਬ ਤੋਂ ਆਣ ਕੇ ਬੋਲਣ ਡਈ, ਤੇ ਮੈਂ ਤਾਂ ਉਦੋਂ ਕਿਹਾ ਸੀ ਵੀ ਮੰਮੀ ਏਦਾਂ ਵੀ ਚਾਚੀ ਦਾ ਦਿਮਾਗ ਨਹੀਂ ਖਰਾਬ, ਕੋਈ ਗੱਲ ਤੇ ਹੈਗੀ। ਜਦੋਂ ਮੰਮੀ ਮੈਨੂੰ ਗੱਲ ਹੀ ਨਹੀਂ ਦੱਸਣ ਡਈ।
ਜ਼ੁਬਾਨ ਚਲਾਉਂਦੀ ਆ।
ਮੈਂ ਕਿਹਾ ਕੀ ਆ ਹੁਣ ਤੁਹਾਨੂੰ?
ਮੈਂ ਤੇ ਮੂੰਹ ਵਾਲਾ ਹੋ ਗਿਆ ਵੇਖਣ ਡਿਆ ਨੀ ਮੈਂ ਅੱਜ, ਠੀਕ ਆ? ਮੈਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਪਣੇ ਆਪ ਨੂੰ ਕੰਟਰੋਲ ਕਰਕੇ ਬੈਠਾ ਹੀ ਹਾਂ।
ਮੈਂ ਨਹੀਂ ਮੁੜ ਕੇ ਤੁਹਾਡੀ ਗੱਲ ਚ ਆਉਂਦੀ, ਨਾ ਮੈਂ ਮੰਮੀ ਨੂੰ ਪੁੱਛਦੀ, ਜਿਹੜਾ ਮਰਜ਼ੀ ਆਣ ਕੇ ਬਾਹਰ ਮੰਮੀ ਨਾਲ ਲੜਦਾ ਰਵੇ।
ਗੱਲ 'ਚ ਆਵੀਂ ਵੀ ਨਾ, ਜੇ ਗੱਲ ਚਾਹੀਦੀ ਤੇਰਾ ਹੀ ਘਾਟਾ ਹੀ ਉਹ ਚਪੇੜ ਮਾਰੂੰਗਾ।